ਬਾਬਾ ਦੀਪ ਸਿੰਘ ਮਹਾਰਾਜ ਜੋਤ ਦਾ ਘਿਓ, ਵੱਡੀ ਤੋਂ ਵੱਡੀ ਬਿਮਾਰੀ ਠੀਕ ਹੋ ਜਾਂਦੀ। ਦਿਲੋਂ ਮੰਨੋ, ਵਾਹਿਗੁਰੂ।
ਮਾਣ ਨਾਲ ਕਹਿਣਾ ਕਿ ਮੈਂ ਬਾਬਾ ਦੀਪ ਸਿੰਘ ਜੀ ਤੁਹਾਡਾ ਭਗਤ ਹਾਂ। ਮੈਂ ਬਾਬਾ ਦੀਪ ਸਿੰਘ ਜੀ ਨੂੰ ਇਹ ਨਹੀਂ ਕਹਿੰਦਾ ਕਿ ਮੈਨੂੰ ਮੁਸ਼ਕਲ ਸਮਾਂ ਨਾ ਦੇਣਾ। ਮੈਂ ਤਾਂ ਕਹਿਣਾ, ਬਾਬਾ ਜੀ, ਜੋ ਤੁਹਾਡਾ ਦਿਲ ਕਹਿੰਦਾ ਹੈ ਮੈਨੂੰ ਤੁਸੀਂ ਉਹੀ ਦੇਣਾ। ਪਰ ਤੁਹਾਨੂੰ ਜਦੋਂ ਲੱਗੇ ਕਿ ਤੁਹਾਡਾ ਬੱਚਾ ਰਿੱਕੀ, ਪਰ ਤੁਹਾਨੂੰ ਜਦੋਂ ਲੱਗੇ ਕਿ ਤੁਹਾਡਾ ਬੱਚਾ ਰਿੱਕੀ ਚੱਲ ਨਹੀਂ ਪਾ ਰਿਹਾ, ਤਾਂ ਬਾਬਾ ਦੀਪ ਸਿੰਘ ਜੀ, ਤੁਸੀਂ ਮੈਨੂੰ ਆਪਣਾ। ਬਾਬਾ ਦੀਪ ਸਿੰਘ ਜੀ ਨੇ ਭੁੱਲ ਚੁੱਕ ਬਖਸ਼ ਦਿੱਤੀ ਹੈ ਸਾਡੀ।
ਬਾਬਾ ਦੀਪ ਸਿੰਘ ਜੀ ਨੇ ਭੁੱਲ ਚੁੱਕ ਬਖਸ਼ ਦਿੱਤੀ ਹੈ ਸਾਡੀ।
ਹੁਣ ਆਪਾਂ ਵੀ ਪਾਪ ਕੋਈ ਕਰਨਾ ਨਹੀਂ।
ਜੇ ਕਿਸੇ ਅੱਗੇ ਹੋਰ ਝੋਲੀ ਫੈਲਾਈਏ ਤਾਂ ਬਾਬਾ ਦੀਪ ਸਿੰਘ ਜੀ ਤੋਂ ਬਗੈਰ ਕਿਸੇ ਨੇ ਵੀ ਇਹਨੂੰ ਭਰਨਾ ਨਹੀਂ।
ਅਸੀਂ ਵੀ ਖਾਧੀ ਹੈ ਬਾਬਾ ਦੀਪ ਸਿੰਘ ਜੀ ਦੇ ਪਿਆਰ ਦੀ ਕਸਮ।
ਅਸੀਂ ਵੀ ਖਾਧੀ ਹੈ ਬਾਬਾ ਦੀਪ ਸਿੰਘ ਜੀ ਦੇ ਪਿਆਰ ਦੀ ਕਸਮ।
ਇਹਨਾਂ ਬੁੱਲ੍ਹਾਂ ਉੱਤੇ ਬਾਬਾ ਦੀਪ ਸਿੰਘ ਜੀ ਦੇ ਨਾਮ ਤੋਂ ਬਗੈਰ ਕਿਸੇ ਹੋਰ ਨਾਮ ਨਾਲ ਜੁੜਨਾ ਨਹੀਂ। ਧੰਨ ਧੰਨ ਬਾਬਾ ਦੀਪ ਸਿੰਘ ਜੀ।